ਤੁਸੀਂ ਸਾਰੇ ਕਾਸੇ ਨੂੰ ਵੇਖਿਆ, ਤੁਸੀਂ ਇਹਦੀ ਵਜ੍ਹਾ ਕੀ ਮੰਨਦੇ ਹੋ ਪ੍ਰਧਾਨ ਜੀ? ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਕਹਿੰਦੇ ਕੁਦਰਤੀ ਆਫਤ ਹੈ, ਇਹਦੇ ਮੂਹਰੇ ਸਰਕਾਰਾਂ, ਸਿਸਟਮ ਤਾਂ ਚੱਲਦੀ ਕਿਸੇ ਦੀ ਨਹੀਂ ਹੈ, ਰੱਬ ਮੂਹਰੇ ਕਿਹਦੀ ਚੱਲਦੀ ਹੈ ਕੁਦਰਤ ਦੇ ਮੂਹਰੇ? ਇਹਦੇ ਮਗਰ ਤੁਸੀਂ ਨੈਗਲੀਜੈਂਸੀ ਕਿੱਥੇ ਮੰਨਦੇ ਹੋ?
ਦੇਖੋ, ਕੁਦਰਤੀ ਆਫਤ ਤੇ ਨੈਗਲੀਜੈਂਸ ਵਿੱਚ ਬਹੁਤ ਵੱਡਾ ਫਰਕ ਹੈ।
ਹੂੰ
ਕੁਦਰਤੀ ਆਫਤ ਜਿਵੇਂ ਕੋਈ ਅਰਥਕੁਏਕ ਆ ਗਈ ਜਾਂ ਅ, ਕੋਈ ਇਹੋ ਜਿਹਾ ਭੂਚਾਲ ਆਇਆ ਜਿਹਦੇ ਨਾਲ ਇੱਕਦਮ ਹੀ ਸਾਰਾ ਖਤਮ ਹੋ ਗਿਆ, ਕੁਦਰਤੀ ਆਫਤ।
ਜੀ
ਆ ਜਿਹੜਾ ਡੈਮ ਸਿਸਟਮ ਹੈ ਜਿਹੜਾ ਬਣਿਆ ਗਿਆ ਦਰਿਆਵਾਂ ਦਾ, ਆ ਇੱਕ ਬੜਾ protective system of flow of money, ਆਪਣਾ ਪਾਣੀ ਹੈ।
ਹੂੰ
ਜੇ ਤੁਸੀਂ ਰਿਕਾਰਡ ਦੇਖੋ ਥੀਨ ਡੈਮ ਦਾ, ਜਿਹੜਾ ਸਾਰਾ ਮਾਝਾ ਦੁਆਬਾ ਸਾਰਾ ਡੁੱਬਿਆ ਹੈ ਤੇ ਸਾਡਾ ਫਿਰੋਜ਼ਪੁਰ ਸਾਰਾ ਡੁੱਬਿਆ ਹੈ, ਉਹ ਥੀਨ ਡੈਮ ਤੇ ਜਿਹੜਾ ਰਾਵੀ ਦਾ ਪਾਣੀ ਟੁੱਟਿਆ ਉਹਦੇ ਕਰਕੇ ਹੈ।
ਜੀ ਹੂੰ
ਤੁਸੀਂ ਥੀਨ ਡੈਮ ਦੇ ਰਿਕਾਰਡ ਦੇਖ ਲਓ, ਮੇਰੇ ਕੋਲ ਸਾਰਾ ਰਿਕਾਰਡ ਹੈ।
ਜੀ
ਹਰ ਰੋਜ਼ ਦਾ ਰਿਕਾਰਡ ਹੈ, ਹਰ ਘੰਟੇ ਘੰਟੇ ਦਾ ਰਿਕਾਰਡ ਬਣਦਾ ਹੈ। ਮੈਨੂੰ ਯਾਦ ਹੈ ਜਦੋਂ ਉਹ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ ਨਾ, ਤੇ ਮੈਂ ਹੋਮ ਮਿਨਿਸਟਰ ਹੁੰਦਾ ਸੀ ਨਾਲ, ਸਾਡੇ ਕੋਲੇ ਹਰ ਘੰਟੇ ਦਾ ਉਹ- ਉਹ ਆਉਂਦੀ ਸੀ ਮੈਸੇਜ ਕਿ ਜੀ ਹੁਣ ਪਾਣੀ ਇੰਨਾ ਇਨਫਲੋ ਆ ਰਿਹਾ ਡੈਮ 'ਚ ਤੇ ਇੰਨਾ ਲੈਵਲ ਹੈ।
ਹਾਂਜੀ ਹੂੰ ਹੂੰ ਰਿਕਾਰਡ ਆਉਂਦਾ ਸੀ।
ਰਿਕਾਰਡ ਆਉਂਦਾ ਸੀ ਹਰ ਘੰਟੇ, ਤੇ ਫਿਰ ਉਹ ਡਿਸੀਜਨ ਮੇਕਿੰਗ ਹੁੰਦੀ ਸੀ, ਨਹੀਂ ਆਪਾਂ ਵੇਟ ਕਰ ਲਓ ਜਾਂ ਰਿਲੀਜ਼ ਕਰ ਦਿਓ।
ਹੂੰ।
ਤੁਸੀਂ ਜੇ ਪਿਛਲੇ ਵੀਹ ਦਿਨ ਦਾ ਰਿਕਾਰਡ ਦੇਖੋ, ਬਰਸਾਤਾਂ ਹੋਣ ਤੋਂ ਪਹਿਲੇ ਦਾ ਰਿਕਾਰਡ ਦੇਖੋ, ਦਸ ਦਿਨ ਤਾਂ ਇਹਨਾਂ ਨੇ ਡੈਮ ਦਾ ਇੱਕ ਗੇਟ ਨਹੀਂ ਖੋਲ੍ਹਿਆ।